ਮੈਂ ਨਾ ਹੱਦ ਕਰਤੀ ਇਹਨੇ, ਸੁਣ ਕੇ ਤੇ ਮੈਨੂੰ ਅੱਗ ਹੀ ਲੱਗ ਗਈ ਵੀ ਇਹਨੇ ਕੀਤਾ ਕੀ ਇਹਨੇ।
ਵੇ ਕੀ ਹੋ ਗਿਆ ਹੁਣ?
ਕਰਨਾ ਕੀ ਆ, ਤੇਰੇ ਲਾੜ ਨੇ ਚੰਨ ਚਾੜਿਆ ਵਾਲਾ।
ਕਾਹਦਾ ਚੰਦ ਚਾੜਤਾ ਨੇ?
ਠੇਕੇ ਪਾਲੀ ਦੇਤੀ ਇਹਨੇ ਝੋਨੇ ਲੱਗੇ ਲਗਾਏ ਦੀ। ਮੇਰੀਆਂ ਪਹਿਲਾਂ ਹੱਡੀਆਂ ਘਸ ਗਈਆਂ ਝੋਨੇ ਬੰਨੇ ਬੰਨੇ ਫਿਰਦੇ ਸੀ।
ਹਾਂ।
ਮਹੀਨਾ ਕੇ ਝੋਨੇ ਲਾਏ ਨੂੰ, ਇੰਨੀ ਰੂੜੀ ਪਾਈ, ਖਾਦ ਪਾਈ, ਚੁੱਕ ਕੇ ਨੇ ਠੇਕੇ ਦੇਤੀ ਉਹਨਾਂ ਨੇ ਪੈਲੀ ਸ਼ਰੀਕਾਂ ਨੂੰ।
ਵੇ ਕੋਈ ਨਹੀਂ, ਕਰ ਲੈਂਦੇ ਨੂੰ ਮਨ ਮਰਜ਼ੀਆਂ, ਵੇਖੂੰਗੀ ਵੀ ਇਹ ਕਿੱਦਾਂ ਟੱਬਰ ਪਾਲਦਾ ਵਾ। ਮੁੰਡਾ ਤੇ ਅੱਗੇ ਨੇ ਦੇਤਾ ਵਾ ਭੈਣ ਨੂੰ, ਤੇ ਗਾੜੀ ਕੁੜੀ ਨਹੀਂ ਵਿਆਹੁਣੀ। ਉਹ ਕਿੱਥੋਂ ਭਲਾ ਠੇਕੇ ਤੇ ਜ਼ਮੀਨ ਦੇ ਕੇ ਤੇ ਕੁੜੀ ਵਿਆਹ ਲੂਗਾ? ਗਾੜੀ ਕਿੱਡੇ ਦੇ ਟਰੱਕ ਚੱਲਣ ਡਏ ਆ।
ਉਹ ਟਰੱਕਾਂ ਚੱਲਦੀ ਮਾਤਾ, ਮੈਨੂੰ ਨਹੀਂ ਕੋਈ ਫਰਕ ਪੈਂਦਾ, ਜੋ ਮਰਜ਼ੀ ਚਲਾਵੇ, ਭਾਵੇਂ ਬੱਸਾਂ ਚਲਾਵੇ। ਦਿੱਤੀ 1.5 ਕਿੱਲਾ ਸ਼ਰੀਕਾਂ ਮੇਰੇ ਨੂੰ ਲਾਗੇ ਜਿਹੜੇ ਹੁੰਦੇ ਆ। ਮੈਂ ਮਾੜਾ ਹੀ ਦੱਸ ਮੇਰੇ ਨਾਲ ਗੱਲ ਕਰਦਾ ਹਾਂ।
ਉਹ ਵੀ ਜੇ ਤੂੰ ਦੇਣੀ ਆ ਤੇ ਫਿਰ ਤੂੰ ਘਰੇ ਦੇ ਦੇ, ਜੋ ਠੇਕਾ ਲੈਣਾ ਫਿਰ ਸਾਡੇ ਕੋਲ ਲੈ ਲਾ।
ਦਿੱਤੀ ਸ਼ਰੀਕਾਂ ਨੂੰ, ਹਿੱਕ ਦੇ ਦੀਵਾ ਬਾਲਿਆ ਮੇਰੇ ਨੇ ਅਗਲੇ ਨੇ। ਮਾਤਾ ਕਿੱਥੇ ਆ ਗੁਰਮੀਤ? ਮਾਰ ਆਵਾਜ਼ ਨੂੰ, ਮੈਂ ਗੱਲ ਕਰਨੀ ਆ ਚੰਗਾ। ਉਹਦੇ ਟਰੈਕਟਰ ਵਾਲੀ ਹੋ ਲੰਮੀ ਪੈਂਦੀ ਗਾੜੀ।
ਇੱਥੇ ਹੀ ਆ ਗੁਰਮੀਤ। ਗੁਰਮੀਤ ਕੇ ਉੱਡ ਨਹੀਂ ਗਈ ਹੈਗੀ ਤੇ ਨਾ ਗੁਰਮੀਤ ਡਰਦੀ ਆ। ਹਾਂ ਦੱਸੋ ਕੀ ਕਹਿਣਾ ਵਾ?
ਆਖਣਾ ਤੈਨੂੰ ਕੀ ਅਸੀਂ, ਮੈਨੂੰ ਇਹ ਦੱਸ ਪਹਿਲਾਂ ਵੀ ਪੈਲੀ ਕਿਹਨੂੰ ਪੈਲੀ ਠੇਕੇ ਦਿੱਤੀ ਤੁਸੀਂ? ਚੁੱਕ ਸ਼ਰੀਕਾਂ ਨੂੰ ਪੈਲੀ ਠੇਕੇ ਦਿੱਤੀ, ਨਾ ਪੁੱਛਿਆ ਨਾ ਗਿੱਸਿਆ ਕਿਹਨੂੰ ਤੁਸੀਂ।
ਸਾਡੀ ਪੈਲੀ, ਸਾਡੀ ਮਰਜ਼ੀ, ਜਿੰਨੂੰ ਮਰਜ਼ੀ ਦਈਏ। ਤੁਹਾਨੂੰ ਕਾਹਦੀਆਂ ਮਿਰਚਾਂ ਲੱਗਣ ਡਈਆਂ? ਸਾਨੂੰ ਜੋ ਠੀਕ ਲੱਗੂਗਾ ਨਾ ਅਸੀਂ ਉਹ ਕਰਨਾ ਵਾ।
ਨਹੀਂ ਤੈਨੂੰ ਕੁਝ ਹੁਣ ਜ਼ਿਆਦਾ ਨਹੀਂ ਠੀਕ ਲੱਗਣ ਡਿਆ ਪਿਆ? ਤੂੰ ਕੁਝ ਜ਼ਿਆਦਾ ਨਹੀਂ ਸਿਆਣੀ ਹੋ ਗਈ? ਪਹਿਲਾਂ ਤੂੰ ਬਿਨਾਂ ਪੁੱਛਿਆ ਮੁੰਡਾ ਦੇਤਾ, ਹੁਣ ਤੂੰ ਬਿਨਾਂ ਪੁੱਛਿਆ ਸਾਡੇ ਸ਼ਰੀਕਾਂ ਨੂੰ ਪੈਲੀ ਦੇਤੀ। ਤੈਨੂੰ ਕੋਈ ਸ਼ਰਮ ਹਯਾ ਹੈਗੀ ਕਿ ਨਹੀਂ? ਮਹੀਨਾ ਹੋ ਗਿਆ ਮੁੰਡੇ ਨੂੰ ਗਰਮੀ 'ਚ ਮਰਦਾ, ਕਿੰਨੇ ਵਕਤ ਉਹਨਾਂ ਨੇ ਝੋਨਾ ਲਾ ਤੇ ਪਲਿਆ ਪਲੋਸਾ ਝੋਨਾ ਉਹਨਾਂ ਨੂੰ ਦੇਤਾ।
ਅੱਛਾ, ਤੇ ਜਦੋਂ ਸਾਨੂੰ ਸਾਰਿਆਂ ਨੇ ਪਿੱਛੇ ਪਾ ਦਿੱਤਾ ਤੇ ਫਿਰ ਆਪਾਂ ਤਾਂ ਆਪਣੀ ਮਰਜ਼ੀ ਕਰਨੀ ਆ। ਤੇ ਨਾਲੇ ਗੱਲ ਹੋਰ ਸੁਣ ਲਓ, ਆ ਜਿਹੜੇ ਸੰਦ ਵਾ ਨਾ ਸਾਰੇ ਜਿੰਨੇ ਘਰ ਲੱਗੇ ਸਾਰਿਆਂ ਦਾ ਮੁੱਲ ਪਾਓ ਤੇ ਪੈਸੇ ਸਾਡੇ ਹੱਥ 'ਚ ਰੱਖੋ ਜੇ ਤੁਸੀਂ ਸੰਦ ਰੱਖਣੇ ਆ ਤੇ।
ਦਿਨੇ ਤਾਂ ਚੱਕ ਕੱਟ ਕੇ ਇਹ ਸੌਖੇ ਨਹੀਂ ਬਣੇ, ਲਹੂ ਦੇ ਘੁੱਟਾਂ ਸੰਦ ਬਣਾਏ, ਪਤਾ ਮੈਂ ਕਿੰਨੇ ਔਖੇ ਬਣਾਏ? ਖਸਮ ਤੇਰੇ ਤਾਂ ਬਾਹਰ ਨਾ ਸਾਰੀ ਉਮਰ ਇਹ ਨਾ ਬਣਾਏ ਵਾਈ ਚੋਂ।
ਤੇ ਖਸਮ ਦੀ ਕਮਾਈ ਘਰ ਹੀ ਆਉਂਦੀ ਰਹੀ ਆ, ਕਿਤੇ ਉਹ ਬਾਹਰ ਨਹੀਂ ਦੇ ਕੇ ਜਾਂਦਾ ਰਿਹਾ ਹੈਗਾ।
ਤੇ ਰੋਟੀ ਨਹੀਂ ਘਰੋਂ ਖਾਂਦੇ?
ਤੇ ਤੁਸੀਂ ਨਹੀਂ ਖਾਂਦੇ? ਤੁਸੀਂ ਕਿਹੜਾ ਢਿੱਡ ਬਾਹਰ ਰੱਖ ਕੇ ਆਉਂਦੇ ਸੀ? ਰੋਟੀਆਂ ਨਾਲ ਹੀ ਖਾਂਦੇ ਸਾਰੇ ਥਾਵੇਂ ਬਹਿ ਕੇ।
ਢਿੱਡ ਸਾਰੇ ਲੱਗੇ ਆ, ਵਾਹੀ ਤੋਂ ਕਣਕ ਆਉਂਦੀ ਫੇਰ ਰੋਟੀ ਪੱਕਦੀ ਚੰਗਾ। ਸੰਦ ਨਹੀਂ ਵੰਡਣੇ, ਸੰਦ ਏਦਾਂ ਰਹਿਣਗੇ। ਦੱਸ ਦੇ ਮਾਤਾ ਇਹਨੂੰ, ਸੰਦ ਨਹੀਂ ਵੇਚਣੇ, ਮੈਂ ਸਿੱਧੀ ਗੱਲ।
ਤੇ ਫਿਰ ਜੇ ਨਹੀਂ ਵੇਚਣੇ ਤਾਂ ਮਰਜ਼ੀਆਂ ਫਿਰ ਇਦਾਂ ਹੀ ਚੱਲਣਗੀਆਂ, ਜੋ ਸਾਨੂੰ ਚੰਗਾ ਲੱਗੂਗਾ ਉਹ ਤਾਂ ਆਪਾਂ ਕਰਾਂਗੇ ਫਿਰ।
ਨਹੀਂ ਕੱਲ ਨੂੰ ਤੂੰ ਆਖੇਂਗੀ ਮੈਂ ਘਰ ਵੀ ਵੇਚਣਾ ਵਾ, ਤੈਨੂੰ ਮੈਂ ਵੇਚਣ ਦਊਂਗੀ? ਤੈਨੂੰ ਕੁਝ ਜ਼ਿਆਦਾ ਹੀ ਹੁਣ ਚੰਗਾ ਲੱਗਣ ਡਿਆ ਪਿਆ ਵਾ।
ਤੇ ਜੇ ਏਦਾਂ ਦੀ ਨੌਬਤ ਆਊਗੀ ਤੇ ਉਹ ਵੀ ਫਿਰ ਵੇਖ ਲਾਂਗੇ।
ਇਹਨਾਂ ਕੋਲ ਸੱਚ ਆ ਮਾਤਾ, ਇਹਨਾਂ ਘਰੋਂ ਬਘਰ ਸਾਨੂੰ ਕਰਨਾ ਤੇ ਆਪ ਇਹਨਾਂ ਹੋਣਾ ਵੇਖੀ ਨਾਲ। ਇਹਦਾ ਕੁੱਤਿਆ ਹਾਲ ਹੋਣਾ ਵੇਖ ਲਈ, ਨਾ ਘਰ ਦੇ ਨਾ ਘਾਟ ਦੇ।
ਕਿਉਂ ਸਾਡਾ ਕੋ ਕੁੱਤਿਆਂ ਵਾਲਾ ਹੁਣ ਅਸੀਂ ਕਮਾਉਂਦੇ ਨਹੀਂ ਆ?
ਤੁਹਾਡੇ ਕੰਮ ਹੀ ਏਦਾਂ ਦੇ ਆ, ਨਾ ਤੁਸੀਂ ਪੁੱਛਦੀ ਨਾ ਕਿਸੇ ਨੂੰ। ਚੁੱਕ ਮੁੰਡਾ ਦਿੱਤਾ ਭੈਣ ਸਾਡੀ ਨੂੰ, ਉਹ ਰਿਸ਼ਤਾ ਸਾਡਾ ਖਰਾਬ ਕਰਤਾ ਭੈਣ ਭਰਾਵਾਂ ਦਾ। ਤੁਸੀਂ ਪੁੱਛਦੇ ਕਿਸੇ ਨੂੰ?
ਤੇ ਤੁਹਾਡੀ ਭੈਣ ਨੂੰ ਹੀ ਦਿੱਤਾ ਸੀ, ਆਪਣੀ ਨੂੰ ਤੇ ਨਹੀਂ ਦੇ ਕੇ ਆਈ ਮੈਂ।
ਉਹ ਦਿੱਤੇ ਦਾ ਹੀ ਫਾਇਦਾ ਜਦੋਂ ਘਰ ਚ ਕਲੇਸ਼ ਹੀ ਵਧਾਤਾ ਤੁਸੀਂ।
ਇਹ ਘਰ ਚ ਹੁਣ ਕਲੇਸ਼ ਘਟਣਗੇ ਨਹੀਂ, ਵਧਣਗੇ। ਤੇ ਨਾਲੇ ਇੱਕ ਗੱਲ ਹੋਰ ਮੇਰੀ ਸੁਣ ਲਓ, ਉਹ ਜਿਹੜੀ ਮੱਝ ਬੱਧੀ ਆ ਨਾ ਉਹਨੂੰ ਵੀ ਵੇਚੋ।
ਅੱਛਾ, ਉਹਦਾ ਵੀ ਮੁੱਲ ਪਾ ਲਾ, ਹੋਰਨਾਂ ਚੀਜ਼ਾਂ ਦੇ ਤੂੰ ਪਾਉਣ ਡਈ ਆ। ਮੱਝ ਨਾਲੇ ਮੇਰਾ ਵੇਚਣ ਸਰਦਾ? ਮੈਂ ਦੁੱਧ ਕਿੱਥੋਂ ਪੀਣਾ? ਸਾਡੇ ਮੇਰੇ ਕੋਲ ਨੀ ਡੋਲੂ ਲੈ ਕੇ ਫਿਰਿਆ ਜਾਂਦਾ।
ਜਿੱਥੋਂ ਮਰਜ਼ੀ ਦੁੱਧ ਲਓ, ਤੇ ਜੇ ਮੈਂ ਮੁੱਲ ਲਵਾਂਗੀ ਤੇ ਤੁਸੀਂ ਵੀ ਮੁੱਲ ਲਓਗੇ। ਜੇ ਤੁਸੀਂ ਉਹਨੂੰ ਰੱਖਿਆ ਤੇ ਬਾਲਟੀਆਂ ਭਰ ਭਰ ਤੁਸੀਂ ਲਿਆਂਦੀਆਂ ਤੇ ਮੇਰੀ ਤੇ ਹਿੱਕ ਓਦਾਂ ਮੱਚਣੀ ਆ।
ਕਿ ਮੈਂ ਬਾਹਰ ਮੁੱਲ ਦੁੱਧ ਲੈ ਕੇ ਆਵਾਂ ਤੇ ਤੁਸੀਂ ਬਾਲਟੀਆਂ ਭਰ ਭਰ ਕੇ ਤੇ ਘਰ ਦਾ ਦੁੱਧ ਪੀਓ ਤੁਸੀਂ।
ਤੇ ਤੂੰ ਰੱਖ ਲਾ, ਪਾਲਾ ਮੁੱਲ ਤੂੰ ਰੱਖ ਲਾ, ਤੂੰ ਪੱਠੇ ਪਾ ਲਈ।
ਤੁਸੀਂ ਪੱਠੇ ਪਾਉਣੇ ਕਿ ਨਹੀਂ ਪਾਉਣੇ? ਮੈਂ ਪਾਉਣੇ। ਤੇਰੀ ਨਾਲ ਦੀ ਵੀ ਬੋਲਦੀ ਆ ਨਾ, ਮੈਂ ਡੰਗਰਾਂ ਨੂੰ ਪੱਠੇ ਪਾ ਕੇ ਆਉਣੀ, ਮੈਂ ਘਰ ਦਾ ਕੰਮ ਕਰਦੀ। ਤੂੰ ਸਿਆਪਾ ਹੀ ਮੁਕਾ ਉਹਨਾਂ ਦਾ। ਸਾਨੂੰ ਨਹੀਂ ਮੱਝ ਚਾਹੀਦੀ ਤੇ ਨਾ ਕੋਈ ਪੱਠੇ ਪਾਵੇ ਤੇ ਉਹਨੂੰ ਵੇਚੋ ਰਮਾਨ ਦੇ ਨਾਲ।
ਨਹੀਂ, ਜੇ ਉਹ ਪਾਉਂਦੀ ਆ ਤੇ ਉਹ ਕਹਿੰਦੀ ਆ, ਤੇਰੇ ਤੇ ਹੱਥਾਂ ਨੂੰ ਮਹਿੰਦੀ ਲੱਗੀ ਆ, ਕਦੀ ਗੋਹਾ ਨੀ ਚੁੱਕਿਆ।
ਤੇ ਉਹ 10 ਵਾਰੀ ਤੇ ਉਹ 10 ਵਾਰੀ ਸੁਣਾਉਂਦੀ ਵੀ ਆ ਕਿ ਮੈਂ ਪੱਠੇ ਪਾਉਣੀ ਆ।
ਤੇ ਜਿੰਨੇ ਪਾਉਣੇ ਉਹਨੇ ਸੁਣਾਉਣਾ ਵੀ ਆ।
ਤੇ ਫਿਰ ਇਹ ਤੋਂ ਬਿਹਤਰ ਦਾ ਸਿਆਪਾ ਮੁਕਾਓ ਤੇ ਵੇਚੋ।
ਕਿਉਂ ਅਸੀਂ ਨਿਬੇੜੀ ਸਿਆਪਾ ਨਹੀਂ? ਸਾਨੂੰ ਨਹੀਂ ਆਦਤ ਹੈ ਕਿ ਡੋਲੂ ਫੜ ਕੇ ਤੁਰੇ ਫਿਰਨ ਦੀ।
ਮੱਝ ਨਹੀਂ ਵੇਚਣੀ ਆਪਾਂ, ਸਿੱਧੀ ਗੱਲ ਮਾਤਾ ਤੂੰ ਹੀ ਦੱਸ ਦੇ ਨੂੰ ਪੰਜਾਬੀ 'ਚ, ਮੱਝ ਨਹੀਂ ਵੇਚਣੀ, ਨਾ ਵੇਚਦਾ ਨਾ ਹੀ ਨਹੀਂ ਮੇਰੇ ਲਾਗੇ। ਕਿੰਨੀ ਪਾਲੀ ਭਲਾ ਔਖੀ ਮੱਝ ਅਸੀਂ।
ਅਸੀਂ ਜੱਦੀ ਪੁਰਸੀ ਡੰਗਰ ਰੱਖੇ ਆ, ਇਹ ਨਹੀਂ ਉਹ ਵਿਕਣੇ ਤੇਰੇ ਕਹਿਣੇ ਤੇ।
ਮਾਤਾ, ਸਾਨੂੰ ਨਹੀਂ ਪਾ ਹੈਗਾ ਤੁਹਾਡੇ ਜੱਦੀ ਪੁਸੀ ਡੰਗਰਾਂ ਦਾ, ਸਮਝ ਆਈ ਨਾ? ਤੇ ਅਸੀਂ ਦੇ ਪੈਲੀ ਦੇਤੀ ਹੈ ਠੇਕੇ ਤੇ, ਤੇ ਹੁਣ ਅਸੀਂ ਦੁੱਧ ਕਿਲੋ ਲਿਆਇਆ ਕਰਾਂਗੇ, ਸਾਡੇ ਮਾਵਾਂ ਧੀਆਂ ਕੋ ਉਹੀ ਨਹੀਂ ਮੁੱਕਿਆ ਕਰਨਾ ਤੇ ਰਮਾਨ ਦੇ ਨਾਲ ਸੋਇਆ ਕਰਾਂਗੇ।
ਰਮਾਨ ਨਾਲ ਹੁਣ ਤੁਹਾਡੇ ਕੋਲ ਰਿਹਾ ਨੀ ਗਾ ਜੇ ਪੈਲੀ ਹੈਗੀ ਤੇ ਬਾਅਦ ਚ ਰਹਿ ਗੋ ਰਮਾਨ ਨਾਲ। ਠੇਕੇ ਪੈਸੇ ਤੇ ਡਿੰਗਦੇ ਹੁੰਦੇ, ਇਹ ਖਰਚੇ ਜਾਂਦੇ ਹੁੰਦੇ ਆ। ਚੰਗਾ, ਤੇ ਰਹੀ ਗੱਲ ਸੰਦਾਂ ਦੀ ਨਾ, ਤੁਹਾਨੂੰ ਸੰਦ ਦੇ ਪੈਸੇ ਦਿੱਤੇ ਜਾਣਗੇ ਤੁਹਾਡੇ, ਮੈਂ ਦੇ ਦੂੰਗਾ। ਤੇ ਘਰ ਵੱਲ ਧਿਆਨ ਰੱਖੀ, ਮੇਰੇ ਵੱਲ ਨਾ ਆਖੇ ਰੱਖੀ, ਨਾ ਮਾੜੀ ਤੇ ਰੱਖੀ, ਤੇ ਮੇਰੇ ਤੋਂ ਬੁਰਾ ਕੋਈ ਨਹੀਂ, ਸਿੱਧੀ ਗੱਲ ਦੱਸ ਦੇ ਮਾਤਾ ਇਹਨਾਂ ਨੂੰ।
ਸਾਨੂੰ ਪੈਸੇ ਮਿਲ ਜਾਣੇ, ਘਰ ਦੇ ਵਿੱਚੋਂ ਹਿੱਸਾ ਮਿਲ ਜਾਣਾ, ਅਸੀਂ ਗੱਲ ਨਹੀਂ ਮਾੜੀ ਨੀਤ ਰੱਖਣੀ ਆ। ਤੁਹਾਡੀਆਂ ਨੀਤਾਂ ਮਾੜੀਆਂ ਵਾ, ਸਾਡੀ ਕੋਈ ਨੀਤ ਮਾੜੀ ਨਹੀਂ ਹੈਗੀ।
ਉਹ ਤੇ ਦੇਹਣ ਦਿਆ ਪੈਣਾ, ਕਿੰਨੇ ਘਰ ਪਾੜਿਆ ਤੇ ਕਿੰਨੇ ਵਸਾਇਆ ਘਰ, ਨੀਤ ਮਾੜੀ ਕਰੀ ਪਤਾ ਸਾਨੂੰ ਸਾਰਾ।
ਤੁਸੀਂ ਰਮਾਨ ਦੇ ਨਾਲ ਪੈਸੇ ਸਾਡੇ ਹੱਥ 'ਚ ਰੱਖੋ ਤੇ ਸਾਡੇ ਨਾਲ ਰੋਜ਼-ਰੋਜ਼ ਕਲੇਸ਼ ਨਾ ਕਰੋ ਤੇ ਨਾ ਸਾਡੇ ਕੋਲ ਮੇਰੇ ਕੋਲ ਰੋਜ਼ ਖੱਪ ਖਵਾ ਤੁਹਾਡੇ ਨਾਲ ਹੁੰਦਾ ਹੀ ਆ ਗਰਮੀ ਦੇ 'ਚ।
ਨਹੀਂ ਤੈਨੂੰ ਆਂਦਾ ਕੌਣ ਵਾ ਵੀ ਗਰਮੀ 'ਚ ਸਾਡੇ ਨਾਲ ਸਿਰ ਖਪਾਈ ਕਰ? ਨਾਲੇ ਵੇਚ ਵੱਟ ਲਓ ਸਭ ਕੁਝ ਤੇ ਵਿਹਲੇ ਹੋ ਕੇ ਬਹਿ ਜਾਓ। ਤੁਹਾਡਾ ਹੀ ਆ, ਵੇਚ ਲੋਗੇ ਤਾਂ ਵੀ ਕੋਈ ਨਹੀਂ, ਰੱਖ ਲੋਗੇ ਤਾਂ ਵੀ ਕੋਈ ਨਹੀਂ। ਡੰਡੇ ਕੱਲ ਨੂੰ ਤੁਸੀਂ ਵਜਾਉਣੇ ਆ, ਅਸੀਂ ਨਹੀਂ ਵਜਾਉਣੇ।
ਮਾਤਾ, ਆਪਾਂ ਨੀ ਡੰਡੇ ਵਜਾਉਂਦੇ। ਜੇ ਅਸੀਂ ਇੱਥੋਂ ਤੱਕ ਆ ਗਏ ਆ ਨਾ ਤੇ ਗਾੜੀ ਵੀ ਅਸੀਂ ਕਰ ਲਾਂਗੇ ਕੁਛ। ਪਰਮਾਤਮਾ ਨੂੰ ਤੇ ਸਾਰਿਆਂ ਦਾ ਫਿਕਰ, ਤੁਹਾਨੂੰ ਜੇ ਆਪਣਾ ਹੋਊਗਾ ਨਾ, ਉਹ ਜਿਹੜਾ ਉੱਤੇ ਬੈਠਾ ਨਾ, ਉਹਨੂੰ ਸਾਰਿਆਂ ਦਾ ਫਿਕਰ, ਕੁਛ ਨਾ ਕੁਛ ਉਹਨੇ ਵੀ ਸਾਡਾ ਸੋਚਿਆ ਹੀ ਹੋਊਗਾ।
ਉਹ ਰੱਬ ਨੂੰ ਸਾਰਿਆਂ ਦਾ ਫਿਕਰ ਹੁੰਦਾ ਵਾ, ਮਾੜੇ ਚੰਗੇ ਦਾ, ਗਰੀਬ ਰੋਟੀ ਦਿੰਦਾ ਵਾ, ਅਮੀਰ ਨੂੰ ਦਿੰਦਾ ਵਾ। ਰੱਬ ਇਹ ਜਿਹੜਾ ਵੀ ਲੋਕਾਂ ਠੱਗੀਆਂ ਮਾਰੋ, ਅਸੀਂ ਠੱਗੀਆਂ ਨਹੀਂ ਮਾਰੇ ਤੁਹਾਡੇ ਨੂੰ।
ਅਸੀਂ ਭਾਜੀ ਕਿਸੇ ਨਾਲ ਠੱਗੀ ਨਹੀਂ ਮਾਰੀ ਹੈਗੀ। ਆਪਣਾ ਜੋ ਹਿੱਸਾ ਸਾਡਾ ਬਣ ਡਿਆ ਨਾ, ਅਸੀਂ ਤੁਹਾਡੇ ਕੋਲ ਉਹੀ ਮੰਗਣ ਡਏ ਆ, ਕੋਈ ਫਾਲਤੂ ਅਸੀਂ ਠੱਗੀ ਨਹੀਂ ਮਾਰਨ ਡੇ।
ਮੰਗਣ ਦੇ ਹਿੱਸਾ ਗਰਮੀ ਦੇ ਇੱਕ ਮੇਰੀ ਗੱਲ ਰੱਖੀ ਜਾ ਜ਼ਿੰਦਗੀ ਦੀ, ਹੁਣ ਤੇ ਤੂੰ ਨਹੀਂ ਨਾ ਕਰਨ ਮਨ ਆਈਆਂ, ਇੱਕ ਦਿਨ ਤੈਨੂੰ ਪਛਤਾਉਣਾ ਪੈਣਾ ਬਹੁਤ ਜ਼ਿਆਦਾ, ਮੁੜ ਕੇ ਪਛਤਾਇਆ ਮਿਲੂ ਤੈਨੂੰ, ਕੁਛ ਨਹੀਂ ਮਿਲਣਾ ਹੋਰ ਜ਼ਿੰਦਗੀ 'ਚ।
ਕੋਈ ਨਹੀਂ ਭਾਜੀ, ਉਹ ਵੀ ਵੇਖ ਲਾਂਗੇ।
ਪਛਤਾਵੇਂਗੀ ਜ਼ਿੰਦਗੀ 'ਚ, ਇਹ ਗੱਲਾਂ ਮੇਰੀ ਯਾਦ ਰੱਖੀ ਵੀ ਭਾਜੀ ਨੇ ਆਖਿਆ ਕਦੀ। ਮਾਤਾ, ਇਹਨੇ ਭੈਣ ਨੂੰ ਮੁੰਡਾ ਕੀ ਦੇਤਾ, ਇਹਨੇ ਤੇ ਘਰ ਚੁੱਕਣ ਲਿਆ ਵਾ, ਇਹਨੇ ਤੇ ਬਾਹਲੀ ਫੂਕ ਚੜੀ ਗੁਰਮੀਤ ਨੂੰ ਤੇ ਨਾ ਵੱਡਾ ਨਿੱਕਾ ਵਹਿੰਦੀ ਗਾੜੀ ਬੋਲਣ ਲੱਗੀ ਏ।
ਵੇ ਚੁੱਪ ਕਰ ਵੇ, ਆ ਗਿਆ ਈ ਮੀਆਂ ਮਿੱਠੂ, ਸਾਰੇ ਪਵਾੜੇ ਦੀ ਜੜ ਇਹ ਈ ਓ।
ਇਹੋ ਹੀ ਆ ਕਿ।
ਕੀ ਗੱਲ ਹੋ ਗਈ ਆ? ਬੜਾ ਚੁੱਪ ਕਰ ਗਏ ਮੇਰੇ ਵੱਲ ਵੇਖ ਕੇ, ਸੱਪ ਸੁੰਘ ਗਿਆ ਤੁਹਾਨੂੰ?
ਵੇ ਅਸੀਂ ਤੇ ਤੇਰਾ ਖਹਿੜਾ ਛੱਡ ਦਿੱਤਾ ਵਾ, ਤੇ ਏਦਾਂ ਕਰ ਵੀ ਤੂੰ ਵੀ ਸਾਡਾ ਛੱਡ ਦੇ ਹੁਣ।
ਤੇ ਮੈਂ ਕਿਹੜਾ ਤੁਹਾਡੇ ਮੋਢਿਆਂ ਤੇ ਚੜਿਆ ਵਾਂ?
ਵੇ ਮੋਢਿਆਂ ਤੇ ਨਹੀਂ ਚੜਿਆ, ਸਿਰ ਤੇ ਚੜ ਕੇ ਤੇ ਮੇਰੇ ਨੱਚਣ ਡਿਆ ਨਾ। ਤੂੰ ਤੇ ਪੁੱਤ ਹੋ ਕੇ ਸ਼ਰੀਕਾਂ ਵਾਲੀ ਕਰ ਵਿਖਾਲੀ ਆ। ਮੈਂ ਤੇ ਕਦੇ ਆਪਣੀ ਪੈਲੀ 'ਚ ਕੁੱਤਾ ਨਾ ਵੜਨ ਦਵਾਂ ਤੇ ਤੂੰ ਲਿਆ ਕੇ ਸ਼ਰੀਕ ਵਾੜ ਦਿੱਤੇ ਆ।
ਇਹ ਤੁਹਾਡੀਆਂ ਕਰਨੀਆਂ ਭਰਨੀਆਂ ਵਾ। ਜਦੋਂ ਤੂੰ ਚੁੱਪ ਕਰਕੇ ਜਾ ਕੇ ਆਪਣਾ ਹਿੱਸਾ ਲਾਈ ਨਾ ਉਹਦੇ ਨਾਂ ਤੇ ਮੈਂ ਤਾਂ ਫਿਰ ਕੋਈ ਨਾ ਕੋਈ ਕਰਨਾ ਹੀ ਆ। ਜਿਹੜੀ ਮੇਰੇ ਹਿੱਸੇ ਆਈ ਆ, ਮੇਰੇ ਕੋਲ ਦਵਾਈ ਹੋਣੀ ਨਹੀਂ, ਮੈਂ ਤਾਂ ਫਿਰ ਠੇਕੇ ਤੇ ਦੇਣੀ ਆ।
ਤੇ ਵੇ ਤੂੰ ਵੀ ਤੇ ਚੁੱਪ ਕਰਕੇ ਮੁੰਡਾ ਦੇ ਆ, ਤੂੰ ਮੇਰੀ ਮੰਨੀ ਸੀ? ਇੱਕ ਵਾਰੀ ਵੀ ਪੁੱਛਿਆ ਸੀ ਆ ਵੀ ਮੰਮੀ ਜੇ ਤੈਨੂੰ ਮਨਾ ਕਰਨ ਡਈ ਆ ਤੇ ਰਹਿਣ ਦਿੰਨੇ ਆ।
ਉਹ ਤੁਹਾਡੀ ਅਜੇ ਉੱਥੇ ਹੀ ਗਰਾਰੀ ਅੜੀ ਆ। ਕਿੰਨੇ ਦਿਨ ਹੋ ਗਏ ਇਹ ਗੱਲ ਹੋਈ ਨੂੰ, ਮੁੰਡਾ ਤੇਰੀ ਕੁੜੀ ਨੂੰ ਦੇ ਕੇ ਆਏ ਆ, ਕਿਤੇ ਬਾਹਰ ਦੇ ਆਏ ਆ ਆਪਾਂ?
ਪਰ ਜੋ ਵੀ ਹੋਇਆ ਤੇਰੀਆਂ ਕਰਤੂਤਾਂ ਦਾ ਕਰਕੇ ਹੋਇਆ ਹੀ ਓ। ਮੈਂ ਪੈਲੀ ਨਹੀਂ ਨਾ ਇਹਦੇ ਕਰਨੀ ਜੇ ਤੂੰ ਮੇਰੀ ਮੰਨ ਲੈਂਦਾ ਤੇ।
ਮਾਤਾ, ਮੇਰਾ ਬਹੁਤਾ ਦਿਮਾਗ ਨਾ ਖਰਾਬ ਕਰ, ਮੈਨੂੰ ਦੱਸ ਵੀ ਗੁਰਮੀਤ ਕਿੱਥੇ ਆ?
ਵੇ ਇੱਥੇ ਕਿਤੇ ਮਰੀ ਹੋਣੀ ਅੰਦਰ, ਹੋਰ ਮੈਂ ਗੁਰਮੀਤ ਨੂੰ ਇੱਥੇ ਫੜ ਕੇ ਬੈਠੀ ਆ? ਏਦਾਂ ਕਰ, ਪੈਸੇ ਤੇ ਹੁਣ ਤੇਰੇ ਕੋਲ ਚਾਰ ਆ ਹੀ ਗਏ ਆ, ਇੱਕ ਉਹਨੂੰ ਬਾਡੀਗਾਰਡ ਰੱਖ ਦੇ, ਨਾਲੇ ਤਾਂ ਖਬਰ ਰੱਖੂ ਵੀ ਕਿੱਥੇ ਆ ਤੇ ਕਿੱਥੇ ਨਹੀਂ।
ਮੈਂ ਆਨਾ ਵਾਂ ਵੀ ਫੇਰ ਸੱਸਾਂ ਕਹਿੰਦੀਆਂ ਵਾਂ ਵੀ ਨੌਵਾਂ ਸਾਂਭਦੀਆਂ ਨਹੀਂ ਗੀਆਂ। ਜਿੱਦਾਂ ਤੁਸੀਂ ਉਹਨਾਂ ਨੂੰ ਬੋਲਣਾ ਵਾ, ਉਹਨਾਂ ਨੇ ਫਿਰ ਉਹਨਾਂ ਵੀ ਸਾਂਭਣਾ ਵਾ ਤੁਹਾਨੂੰ।
ਵੇ ਉਹਨੇ ਤੇ ਪਹਿਲੇ ਦਿਨੋਂ ਨਹੀਂ ਕਦੀ ਪਾਣੀ ਦਾ ਘੁੱਟ ਨਹੀਂ ਮੈਨੂੰ ਪੁੱਛਿਆ, ਉਹਨੇ ਸਾਂਭਣਾ ਮੈਨੂੰ ਕੀ ਆ?
ਤੇ ਮਾਤਾ, ਜਿਹੜਾ ਤੂੰ ਕੰਮ ਕੀਤਾ ਵਾ, ਪਾਣੀ ਦਾ ਘੁੱਟ ਦੇਣ ਵਾਲੀ ਵੀ ਨਹੀਂ ਗੀ ਤੂੰ।
ਸੁਣਦੀ ਮਾਤਾ ਮੁੰਡੇ ਆਪਣੀਆਂ ਗੱਲਾਂ? ਇੱਕੋ ਸਲਾਹ ਦੋਵਾਂ ਜੀਆਂ ਦੀਆਂ, ਜਿੱਦਾਂ ਆਉਂਦੀ ਨਾ ਉਦਾਂ ਹੀ ਕਰਦਾ ਵੇਲਾ ਇਹ।
ਤੇ ਵੇ ਕੋਈ ਗੱਲ ਨਹੀਂ, ਕਰ ਲੈਣ ਦੇ। ਮੇਰੇ ਤੇ ਦੋ ਵਾ ਤੇ ਚੱਲ ਇੱਕ ਨਾ ਸਾਂਭੂ ਤੇ ਦੂਜਾ ਸਾਂਭ ਲੂ। ਇਹਨੇ ਤੇ ਇੱਕ ਵੀ ਭੈਣ ਨੂੰ ਦੇਤਾ, ਕੱਲ ਨੂੰ ਇਹਨੂੰ ਕੌਣ ਸਾਂਭੂ? ਕਰਨੀਆਂ ਭਰਨੀਆਂ ਇੱਥੇ ਹੀ ਦੇਣੀਆਂ ਪੈਂਦੀਆਂ।
ਮਾਤਾ, ਗੱਲ ਰੱਖੀ ਯਾਦ, ਨਾ ਇਹ ਧੋਬੀ ਦੇ ਕੁੱਤੇ ਨੂੰ ਘਰ ਦਾ ਨਾ ਘਾਟ ਦਾ ਰਹਿਣਾ ਵੇਖੀ ਨੇ, ਪਛਤਾਉਣਾ ਬਾਅਦ ਚ। ਇਹੋ ਜਿਹਾ ਪਛਤਾਉਣਗੇ ਨਾ, ਮੁੜੇ ਘਸੁੰਦੇ ਤੇ ਰੋਣਗੇ, ਦੱਸਾਂ ਤੈਨੂੰ ਮੈਂ।
ਚੱਲ ਛੱਡ ਖੜਾ, ਚੱਲ ਉੱਠ ਚੱਲੀਏ ਅੰਦਰ, ਅਸੀਂ ਕੋਈ ਕੰਮ ਧੰਦਾ ਵੇਖੀਏ।
ਗੁਰਮੀਤ!
ਹਾਂਜੀ।
ਇਹ ਗੁਰਮੀਤ!
ਰਸੋਈ 'ਚ ਹੀ ਆ ਜਾਓ।
ਕੀ ਕਰਨ ਡਈ ਆ?
ਚਾਹ ਲੱਗੀ ਆ ਬਣਾਉਣ।
ਏਦਾਂ ਕਰ, ਮੈਂ ਗੱਲ ਕਰਨੀ ਆ ਤੇਰੇ ਨਾਲ ਕੋਈ ਮਾੜੀ ਜਿਹੀ, ਆ ਅੰਦਰ ਚੱਲਦੇ ਆ।
ਤੇ ਇੱਥੇ ਕਰ ਲਓ ਜਿਹੜੀ ਗੱਲ ਕਰਨੀ ਆ, ਮੈਂ ਚਾਹ ਰੱਖੀ ਆ, ਹੁਣ ਉੱਬਲ ਜਾਣੀ ਆ।
ਸਿਧਾਣੇ ਕੋਈ ਜ਼ਰੂਰੀ ਗੱਲ ਵੀ ਹੁੰਦੀ, ਪਰਦੇ ਵਾਲੀ ਗੱਲ ਹੁੰਦੀ ਆ ਕੋਈ। 2 ਮਿੰਟ ਇਹਨੂੰ ਘੱਟ ਕਰ ਗੈਸ ਨੂੰ ਤੇ 2 ਮਿੰਟ ਆ।
ਚਲੋ। ਦੱਸੋ ਕਿਹੜੀ ਗੱਲ ਵਾ ਏਡੀ ਜ਼ਰੂਰੀ? ਇਹ ਮੈਨੂੰ ਚਾਹ ਵੱਲ ਵੀ ਨੀ ਤੁਸੀਂ ਵੇਖਣ ਦਿੱਤਾ।
ਪੰਮੋ, ਇਹ ਪੰਮੋ ਪੁੱਤ, ਉੱਠੀ ਨਹੀਂ ਤੂੰ ਅੱਜ?
ਹਾਂ ਮੰਮੀ।
ਉੱਠ ਤਾਂ, ਜੇ ਨਹੀਂ ਸਰੀਰ ਠੀਕ ਤੇ ਦਵਾਈ ਦਾਰੂ ਲੈ ਆ। ਰੋਟੀਆਂ ਵੀ ਓਦਾਂ ਪੱਕੀਆਂ ਪਈਆਂ, ਨਾ ਤੂੰ ਅਜੇ ਤੀਕ ਰੋਟੀ ਖਾਧੀ ਆ।
ਮੰਮੀ, ਰੋਟੀ ਰਾਟੀ ਕੀ ਖਾਣੀ ਆ, ਮੇਰਾ ਨਾ ਸਰੀਰ ਜਿਹਾ ਨਹੀਂ ਠੀਕ, ਪਤਾ ਨਹੀਂ ਬੁਖਾਰ ਜਿਹਾ ਚੜਿਆ ਈ ਓ। ਤੇ ਦਵਾਈ ਤੇ ਮੈਂ ਖਾਧੀ ਸੀ, ਘਰ ਹੈਗੀ ਸੀ ਪਈ ਤੇ ਉਹ ਖਾ ਲਈ ਆ।
ਹੁਣ ਮੈਂ ਕਿਹਾ ਘੜੀ ਕੁ ਲੰਮੇ ਪੈ ਲੈਨੀ ਆ, ਫੇਰ ਕੋਈ ਕੰਮ ਧੰਦਾ ਕਰਦੀ ਆ।
ਕੋਈ ਨਹੀਂ, ਤੂੰ ਕਰ ਲੈ ਰੈਸਟ, ਕੰਮ ਮੈਂ ਆਪੇ ਕਰ ਲੈਨੀ ਆ। ਮੈਂ ਏਦਾਂ ਕਰਦੀ ਆ ਵੀ ਪਹਿਲਾਂ ਮੱਝ ਨੂੰ ਪਾਣੀ ਡਾਹ ਆਉਣੀ ਆ ਤੇ ਫਿਰ ਬਾਅਦ ਚ ਧਾਰ ਧੂਰ ਕੱਢ ਲੈਣੀ, ਤੂੰ ਪੈ ਜਾ ਲੰਮੇ।
ਨਹੀਂ ਨਹੀਂ ਮੰਮੀ, ਕੋਈ ਗੱਲ ਨਹੀਂ, ਤੁਸੀਂ ਜੇ ਪਾਣੀ ਢਾਉਣਾ ਢਾ ਸਕਦੇ ਹੀ ਹੋ ਤੇ ਢਾ ਲਓ, ਨਹੀਂ ਤੇ ਮੈਂ ਠਹਿਰ ਕੇ ਢਾ ਲਊਂਗੀ। ਤੁਸੀਂ ਬਹਿ ਜਾਓ ਰਮਾਨ ਨਾਲ, ਗਰਮੀ ਬੜੀ ਆ।
ਕੋਈ ਗੱਲ ਨਹੀਂ, ਗਰਮੀ ਕੋਈ ਨਹੀਂ ਚੜ ਚੱਲੀ, ਮੈਂ ਕੰਮ ਕਰਦੀ, ਤੂੰ ਬਹਿ ਜਾ ਰਮਾਨ ਨਾਲ, ਪੈ ਜਾ ਘੜੀ ਲੰਮੇ।
ਹਾਂ, ਮੈਂ ਕੋਈ ਨਹੀਂ, ਰਸੋਈ ਦਾ ਮੈਂ ਕਰ ਲੈਨੀ ਆ, ਜਾਓ ਫਿਰ ਧਾਰ ਕੱਢ ਲਿਆਓ ਨਾਲੇ।
ਚੱਲ ਮੈਂ ਡਾਵਾਂ ਪਾਣੀ ਡਾਲਾਂ ਨਾਲੇ ਤੇ ਨਾਲੇ ਧਾਰ ਕੱਢ ਲਾਂ।
ਉਹ ਮੇਰੀ ਗੱਲ ਸੁਣ, ਚਾਹ ਤੋਂ ਜ਼ਰੂਰੀ ਕੰਮ ਆ, ਐਦਾਂ ਹੱਥ ਤੇ ਹੱਥ ਰੱਖਿਆ ਸਾਡਾ ਸਰ ਜੂਗਾ? ਜੇ ਮਾਂ ਨੇ ਵਸੀਅਤ ਕਰਾ ਹੀ ਦਿੱਤੀ Gurnam ਦੇ ਨਾਂ ਤੇ, ਤੇ ਕਾਗਜ਼ ਘਰੇ ਹੀ ਰੱਖੇ ਹੋਣਗੇ ਕਿਤੇ।
ਆਹੋ, ਤੇ ਜੇ ਉਹਦੇ ਨਾਲ ਵਸੀਅਤ ਕਰਾਈ ਆ ਤੇ ਕਾਗਜ਼ ਤੇ ਘਰੇ ਹੀ ਹੋਣੇ ਆ।
ਤੂੰ ਚੁੱਪ ਕਰਕੇ ਇਦਾਂ ਕਰ, ਉਹਨਾਂ ਕਾਗਜ਼ਾਂ ਨੂੰ ਕੱਢ ਤੇ ਉਹਨਾਂ ਨੂੰ ਕਿਤੇ ਨਾ ਕਿਤੇ ਗਾਇਬ ਕਰੀਏ। ਜੇ ਕਿਤੇ ਮੈਂ ਫੋਲਾ ਫਲਾਈ ਕੀਤੀ ਤੇ ਮੇਰੇ ਤੇ ਸਾਰਿਆਂ ਨੇ ਸ਼ੱਕ ਕਰਨਾ ਵਾ, ਤੇ ਤੇਰੇ ਤੇ ਨਹੀਂ ਕਿਸੇ ਨੇ ਵੀ ਸ਼ੱਕ ਕਰਨਾ।
ਹਾਏ, ਤੇ ਮੈਂ ਕਿੱਦਾਂ ਵੇਖੂੰਗੀ ਇਹਨਾਂ, ਸਾਰੀ ਦਿਹਾੜੀ ਤੇ ਇਹ ਘਰੇ ਰਹਿੰਦੀਆਂ ਵਾ ਤੇ ਮੇਰੇ ਵੱਲ ਹੋਰ ਨਾ ਇਹ ਸ਼ੱਕ ਕਰਨ ਕਿ ਇਹ ਕੀ ਕਰਦੀ ਫਿਰਦੀ ਆ।
ਤੇ ਐਦਾਂ ਹੱਥ ਤੇ ਹੱਥ ਰੱਖਿਆ ਨਹੀਂ ਗੁਜ਼ਾਰਾ ਹੋਣਾ। ਮੈਂ ਖਿਆਲ ਰੱਖਦਾ ਵਾਂ ਮਾੜਾ ਮੋਟਾ, ਤੇ ਮੰਮੀ ਨੇ ਵੱਧ ਤੋਂ ਵੱਧ ਟਰੰਕ 'ਚ ਹੀ ਰੱਖਦੀ ਹੁੰਦੀ ਸਾਰਾ ਕੁਝ ਆਪਣੇ ਜੀ, ਉਹ ਇੱਕ ਵਾਰੀ ਫੋਲ ਤੇ ਲੱਭ ਉਹਨਾਂ ਪੇਪਰਾਂ ਨੂੰ।
ਤੇ ਜੇ ਮੈਂ ਹੁਣ ਗਈ, ਉਹ ਵੇਖ ਬਾਹਰ ਕਿੱਦਾਂ ਸੁਹਾਗੇ ਵਾਂਗੂ ਲੰਮੇ ਪਈ ਆ ਤੇ ਮਾਤਾ ਉੱਤੋਂ ਆਣ ਕੇ ਤੇ ਉਹਦੇ ਨਾਲ ਫਫੜੇ ਕਰਨ ਡਈ, ਉੱਠ ਦਵਾਈ ਖਾ ਮੇਰਾ ਪੁੱਤ ਤੇ ਰਮਾਨ ਕਰ ਤੇ ਠੀਕ ਹੋ।
ਓਏ ਉਹਨੂੰ ਖੇ ਪਤਾ ਲੱਗਣ ਡਿਆ ਵਾ, ਨਹੀਂ ਪਤਾ ਲੱਗਣਾ ਉਹਨੂੰ ਤੇ ਉਹ ਸੁੱਧ ਬੁੱਧ ਕੋਈ ਨਹੀਂ ਕੀ ਬੁਖਾਰ ਨਾਲ।
ਤੁਸੀਂ ਛੱਡ ਦੋ ਗੱਲ ਸੁੱਧ ਬੁੱਧ ਦੀ, ਉਹਦੀ ਬਾਜ ਵਾਲੀ ਅੱਖ ਵਾ, ਚਾਰ ਚੁਫੇਰੇ ਧਿਆਨ ਰੱਖਦੀ ਆ ਕੀ ਕੋਈ ਕਰਨ ਡਿਆ ਤੇ ਕੀ ਨਹੀਂ ਕਰਨ ਡਿਆ।
ਗੁਰਮੀਤ, ਤੈਨੂੰ ਮੈਂ ਦੱਸਦਾ ਵਾਂ, ਪੰਮੋ ਸੁੱਤੀ ਆ ਆਰਾਮ ਨਾਲ, ਤੇ ਐਦਾਂ ਕਰਕੇ ਨਾ ਹੱਥ ਕਰਕੇ ਵੇਖ ਲਈ ਮਾੜਾ ਜਿਹਾ, ਜੇ ਤੇ ਉੱਠੂਗੀ ਤੇ ਠੀਕ ਆ, ਜੇ ਨਹੀਂ ਕੋਈ ਹੋਸ਼ ਹੋਊਗੀ ਨਾ ਤੇ ਚੁੱਪ ਕਰਕੇ ਤੂੰ ਆਪਣਾ ਕੰਮ ਕਰੀ ਤੇ ਮੈਂ ਜਾਨਾ ਬਾਹਰ, ਵੇਹਨਾ ਭਲਾ ਮੰਮੀ ਕੀ ਕਰਨ ਡਈ ਆ, ਠੀਕ ਆ ਨਾ?
ਚੱਲ ਵੇਖ ਲੋ, ਕਰਕੇ ਵੇਖ ਲੈਨੇ ਆ ਵੀ ਕੰਮ ਕਰਨਾ ਤੇ ਪੈਣਾ ਹੀ ਆ ਕੁਛ ਨਾ ਕੁਛ। ਇਹ ਬੰਦਾ ਮੇਰਾ ਨਾ ਪੁੱਠੇ ਕੰਮਾਂ 'ਚ ਮੈਨੂੰ ਪਾ ਦਿੰਦਾ ਵਾ ਤੇ ਇਹ ਮਾਂ ਇਹਦੀ ਨੇ ਤੇ ਫਿਰ ਮੁੰਡੇ ਦੀ ਸਾਈਡ ਲੈਣੀ ਆ ਕਿ ਮੁੰਡਾ ਮੇਰਾ ਚੰਗਾ ਵਾ, ਮੈਨੂੰ ਤਾਂ ਅੱਗੇ ਭਾਜੀ ਮੋਟੇ ਭੋ ਲੈਂਦਾ ਵਾ। ਤੇ ਆ ਹੀ ਨਾ ਜਾਵੇ ਕਿਤੇ। ਆਹ ਲਫਾਫਾ ਜਿਹਾ ਵਾ, ਇਹ 'ਚ ਨਾ ਕੁਛ ਹੋਵੇ। ਇੱਥੇ ਸਾਂਭ ਸਾਂਭ ਕੇ ਰੱਖੀਆਂ, ਆਹ ਕੀ ਆ?
ਅੱਛਾ, ਆਈ ਉਹ। ਲੈ, ਬਣ ਗਈ ਗੱਲ। ਧੋਤੇ ਤੇ ਪਹਿਲਾਂ ਕੋਈ ਆ ਜਾਵੇ, ਮੈਂ ਦੌੜਾਂ। ਆ ਲਿਫਾਫੇ ਨੂੰ ਨਾ ਇੱਥੇ ਹੀ ਸੁੱਟਾਂ, ਇਹਨੂੰ ਕਿੱਥੇ ਸਾਂਭਦੀ ਰਹੂੰਗੀ, ਖੜਖੜ ਜੇ ਦੀ ਆਵਾਜ਼ ਆਉਣੀ ਆ। ਕਿੱਦਾਂ ਸੁੱਤੀ ਆ ਘੋੜੇ ਵੇਚ ਕੇ, ਸੁੱਤੀ ਰਹਿ। ਵੇਖੀ ਤੇਰੀਆਂ ਮੈਂ ਨੀਂਦਾਂ ਕਿੱਦਾਂ ਹਰਾਮ ਕਰਦੀ ਤੇਰੀਆਂ। ਰਾਤ ਉੱਠ ਉੱਠ ਕੇ ਬੁਲਾਏਂਗੀ ਨਾ ਤੇ ਤੂੰ ਗੁਰਮੀਤ ਕਿਹਨੂੰ ਕਹਿਣਾ।
ਇਸੇ ਵਾਏ ਜੋਗੀਆਂ ਮਾਤਾ, ਡਿੱਗੀਆਂ ਤੇ ਡਿੱਗੀ ਰਹਿ, ਚੁੱਕਣਾ ਤੈਨੂੰ ਮੈਂ ਵੀ ਨਹੀਂ ਆ ਚੁੱਕਣ ਤੈਨੂੰ ਆ ਕੇ ਜਿਨ੍ਹਾਂ ਨੂੰ ਪੈਲੀ ਦਿੱਤੀ ਤੂੰ।
ਵੇ Gurnam. ਵੇ Gurnam, ਨੀ ਪੰਮੋ, ਹਾਏ ਆਵਾਜ਼ ਸੁਣੋ ਕੋਈ, ਮੇਰੇ ਕੋ ਉੱਠਿਆ ਨਹੀਂ ਜਾਣ ਡਿਆ। Gurnam, ਹਾਏ ਕਿੱਥੇ ਚਲ ਗਏ ਸਾਰੇ? ਇੱਕ ਤੇ ਉਹ ਨਖੱਤਾ ਹੀ, ਉਹ ਐਡਾ ਰੰਨ ਦੇ ਮਗਰ ਲੱਗਾ ਈ, ਉਹ ਵੇਖ ਕੇ ਤੇ ਉੱਠ ਕੇ ਚਲ ਗਿਆ। ਦੱਸ ਐਡੀ ਮਾਂ ਵਾਧੂ ਆ ਗਈ ਆ, ਇਹਦੇ ਨਾਲ ਤਾਂ ਕਦੇ ਰੱਬ ਧੀ ਦੇ ਛੱਡਦਾ, ਵਿਆਹ ਕੇ ਤੋਰ ਤੇ ਦਿੰਦੀ, ਇੰਨਾ ਦੁੱਖ ਤਾਂ ਨਾ ਮੈਨੂੰ ਵੇਖਣੇ ਪੈਂਦੇ। ਪਤਾ ਨਹੀਂ ਕਿੱਥੇ ਸਾਰੇ ਨਿਕਲ ਗਈ ਉਹ। ਵੇ Gurnam, ਹਾਏ ਵੇ ਕਿੱਥੇ ਚਲ ਗਈ ਉਹ?
ਮਾਤਾ ਨੂੰ ਕੀ ਹੋ ਗਿਆ? ਬੜੀ ਰੌਲੀ ਪਾਉਂਦੀ ਐ, ਚੀਕਾਂ ਮਾਰਨ ਡਈ।
ਹਾਏ
ਉਹ ਤੇਰਾ ਭਲਾ ਜੇ, ਕੀ ਹੋਇਆ ਵਾ?
ਹਾਏ ਵੇ ਮੈਂ ਪਾਣੀ ਪਾਉਣ ਡਈ ਸੀ।
ਉੱਠ ਤਾਂ। ਤੈਨੂੰ ਕਿਹੜਾ ਹੁੰਦਾ ਪਾਣੀ ਬਾਪੇ ਪੰਮਾ ਪਾ ਲੈਂਦੀ।
ਹਾਏ ਵੇ ਪੰਮੋ ਤੇ ਠੀਕ ਨੀ ਗੀ ਵੇ, ਉਹ ਵੀ ਪਤਾ ਨੀ ਕਾਹਦੀ ਟੈਨਸ਼ਨ ਲਈ ਜਾਣ ਡਈ ਆ ਤੇ ਉਹ ਤੇ ਬਿਮਾਰ ਪਈ ਆ।
ਤੈਨੂੰ ਪਤਾ ਜਦੋਂ ਗੋਡੇ ਗੜੇ ਨਹੀਂ ਕੰਮ ਕਰੇ, ਤੂੰ ਕਾਹਨੂੰ ਪੰਗਾ ਮਾਤਾ ਲੈਂਦੀ ਨਹੀਂ? ਬਹਿ ਜਾ ਇੱਥੇ ਹੁਣ।
ਵੇ ਮੈਂ ਤੇ ਧਾਰ ਕੱਢਣ ਚੱਲੀ ਸੀ ਤੇ ਮੈਨੂੰ ਬੂਟੇ ਸੁੱਕੇ ਦਿਖੇ ਤੇ ਮੈਂ ਚੱਲ ਬੂਟਿਆਂ ਨੂੰ ਪਾਣੀ ਪਾ ਦਿੰਨੀ ਆ।
ਜੇ ਬੁੱਢੇ ਵਾਲੇ ਚੂਲਾ ਟੁੱਟ ਗਿਆ ਨਾ ਮਾਤਾ, ਤੇ ਬਣਨਾ ਨਹੀਂ ਆ, ਸਾਰੀ ਉਮਰ ਮੰਜੇ ਰਿੜਕੇ ਹੀ ਦੱਸਾਂ ਤੈਨੂੰ ਮੈਂ। ਤੂੰ ਨਾ ਪੰਗੇ ਲਿਆ ਕਰੇ ਇਹੋ ਜੇ।
ਹਾਏ ਵੇ ਕੀ ਕਰਾਂ, ਕਰਨਾ ਪੈਂਦਾ ਮਾੜਾ ਮੋਟਾ, ਕਿੰਨੇ ਕਰਨਾ ਵਾ? ਉਹ ਤੇ ਉਹ ਗੱਲ ਸਾਰਾ ਕੁਝ ਤੁਹਾਡੇ ਸਿਰ ਤੇ ਸੁੱਟ ਦਿੱਤਾ ਉਹਨਾਂ ਨੇ, ਤੇ ਜੇ ਮੈਂ ਵੀ ਨਾਲ ਨਾ ਕਰਾਵਾਂ ਕੌਣ ਕਰਾਊਗਾ?
ਆਪੇ ਮਾਤਾ ਹੀ ਕਰ ਲਾਂਗੇ ਦੋਵੇਂ ਚੰਗਾ। ਤੂੰ ਮੰਜੀ ਬਹਿ ਕੇ ਰਮਾਨ ਕਰਿਆ ਕਰ ਚੰਗਾ। ਜੇ ਤੂੰ ਡੱਪੀ ਮੰਜੀ ਤੇ ਸਾਡੀ ਸਾਹਮਣੇ ਔਖੀ ਹੋਣੀ ਆ। ਅਸੀਂ ਘਰ ਦਾ ਕੰਮ ਕਰਾਂਗੇ, ਤੈਨੂੰ ਸਾਂਭਾਂਗੇ।
ਏਦਾਂ ਕਰਦੀ ਆ, ਗੈਸ ਬਾਲਦੀ ਪਹਿਲਾਂ। ਕਿੱਦਾਂ ਵਸੀਆਂ ਤਾਂ ਕਰਾਇਆ ਬਲ ਜਾ ਭਰਾਵਾ ਤੂੰ ਹੀ ਹੁਣ।
ਹਾਏ ਹਾਏ, ਇਹਨੂੰ ਨਖੱਤੇ ਨੂੰ ਕੀ ਹੋ ਗਿਆ ਵਾ? ਉਧਰੋਂ ਛੇਤੀ, ਉਧਰੋਂ ਇਹ ਨਹੀਂ ਬਲਣ ਡਿਆ। ਆ ਦੂਜਾ ਬਾਲ ਕੇ ਵੇਖਾਂ। ਲੈ, ਕੀ ਕਹਿੰਦੇ ਹੁੰਦੇ, ਕਾਲੀ ਉਹ ਤੇ। ਹਾਏ, ਬਲ ਜਾ। ਹਾਏ ਹਾਏ, ਬਲ ਗਿਆ, ਬਲ ਗਿਆ, ਬਲ ਗਿਆ, ਬਲ ਗਿਆ, ਬਲ ਗਿਆ। ਲੈ ਮਾਂ, ਕਰ ਲਾ ਤੂੰ ਵਸੀਅਤ ਪੋਤੇ ਦੇ ਨਾਂ ਤੇ, ਭਾਵੇਂ ਤੂੰ ਪੜਪੋਤੇ ਦੇ ਨਾਂ ਤੇ ਕਰ ਲਾ। ਵਸੀਅਤਾਂ ਤੇਰੀਆਂ ਕੀ ਕਰਨਗੀਆਂ ਜਿੰਨਾ ਚਿਰ ਆਹ ਗੈਸ ਜਿੰਦਾਬਾਦ ਵਾ। ਕਿੱਦਾਂ ਸੁੱਤੀ ਆ, ਪਤਾ ਤੇ ਤੈਨੂੰ ਹੁਣ ਲੱਗਣਾ, ਵੇਖੀਂ ਜਦੋਂ ਵੇਖਿਆ ਤੂੰ। ਹਾਏ, ਕਾਗਜ਼ ਹੈ ਹੀ ਨਹੀਂ, ਕਿੱਥੇ ਚਲ ਗਏ? ਬਲ ਜਾ, ਬਲ ਜਾ। ਤੇ ਸਬੂਤ ਨਹੀਂ ਰਹਿਣ ਦੇਣਾ, ਸਾਰਾ ਹੀ ਇਹਨੂੰ ਇਕੱਠਾ ਕੁੱਠਾ ਕਰਕੇ ਸਿੰਕ 'ਚ ਸੁੱਟਦੀ ਆ। ਨਾ ਰਹੂ, ਕੀ ਕਹਿੰਦਾ, ਬਾਂਸ ਤੇ ਨਾ ਵੱਜੂ ਬੌਂਸਰੀ।
ਚੱਲ ਮਾਤਾ ਉੱਠ, ਅੰਦਰ ਨਾ ਤੈਨੂੰ ਪੰਮੋ ਟੂਟਾ ਮਲਦੀ, ਨਾਲੇ ਗੋਲੀ ਦਿੰਨੇ ਆ। ਜੇ ਨਹੀਂ ਤੇ ਮੇਰੇ ਮਗਰ ਬਹਿ ਮੋਟਰਸਾਈਕਲ ਤੇ, ਡਾਕਟਰ ਕੋਲੋਂ ਦਵਾਈ ਲੈ ਕੇ ਟੀਕਾ ਕਰਾ ਕੇ ਆਈਏ।
ਵੇ ਰਹਿਣ ਦੇ ਦਵਾਈ, ਦਵਾਈ ਤੇ ਮੇਰੇ ਕੋਲ ਪੰਡ ਦਵਾਈਆਂ ਦੀ ਪਈ, ਮੈਂ ਉਹ ਖਾ ਲੈਣੀ ਆ। ਵੇ ਉਹਨੂੰ ਕਿਤੇ ਡਾਕਟਰ ਵੱਲ ਖੜ ਜਿਹਨੇ ਚੌਂਕਾ ਸਾਂਭਣਾ ਵਾ। ਮੇਰਾ ਹੁਣ ਕੀ ਆ, ਮੈਂ ਤਾਂ ਮੰਜੀ ਤੇ ਬਹਿ ਜੂ ਤਾਂ ਵੀ ਸਰ ਜਾਣਾ ਵਾ।
ਉਹ ਮਾਤਾ, ਹੋ ਜੂ ਠੀਕ ਆਪੇ, ਕੋਈ ਨਹੀਂ। ਉਹਨੂੰ ਦਵਾਈ ਦਿੱਤੀ ਲਿਆ ਕੇ ਨਾ ਤੇ ਫੇਰ ਚੈੱਕ ਕਰਾ ਲੈਣਾ, ਤੇਰਾ ਜ਼ਰੂਰੀ ਆ। ਹੱਡ ਹੁੱਡ ਖਿਸਕ ਗਿਆ ਨਾ ਤੇ ਮੁੜ ਕੇ ਔਖਾ ਹੋ ਜਾਣਾ ਵਾ। ਤੂੰ ਮੈਨੂੰ ਚੱਲ, ਨਹੀਂ ਤੇ ਡਾਕਟਰ ਦਵਾਈ ਲੈ ਆਈਏ।
ਨਹੀਂ ਨਹੀਂ, ਟੂਬ ਪਈ, ਟੂਬ ਮਲ ਲੈਨੀ ਆ ਦਵਾਈ।
ਚੱਲ ਫੇਰ ਅੰਦਰ ਆ, ਉਹਦੇ ਲਾਗੇ ਪੰਮੋ ਦੇ ਬਹਿ ਜਾ ਤੂੰ ਵੀ ਤੇ ਟੂਟਾ ਨੂੰ ਮਲ ਦਿੰਦੇ ਇਹਨੂੰ, ਦਵਾਈ ਦਿੰਦਾ ਚੱਲ। ਤੇ ਤੈਨੂੰ ਆਖਿਆ ਵੀ ਇਹਨੂੰ ਪੰਗੇ ਨਾ ਲਿਆ ਕਰ, ਅਸੀਂ ਆਪੇ ਕਰ ਲਾਂਗੇ, ਪਰ ਨਾ, ਤੂੰ ਕਹਿੰਦੀ ਮੈਂ ਪੰਗੇ ਲੈਣੇ ਹੀ ਲੈਣੇ ਆ।
ਵੇ ਕੀ ਕਰਾਂ ਵੇ, ਹੁਣ ਐਸੇ ਉਮਰੇ ਬੈਠਿਆਂ ਨਹੀਂ ਸਰਦਾ।
ਇਹਨੂੰ ਇਕੱਠਾ ਕਰਾਂ। ਹਾਏ, ਲੱਗਦਾ ਕੋਈ ਆ ਗਿਆ ਈ ਬਾਹਰ। ਮੈਂ ਤੇ ਦੌੜਾਂ, ਖਸਮਾਂ ਨੂੰ ਖਾਵੇ, ਜੋ ਕੰਮ ਸੀ ਉਹ ਮੈਂ ਕਰ ਦਿੱਤਾ।
ਚੱਲ ਮਾਤਾ, ਬੈਠਿਆਂ ਬੈਠਿਆਂ ਨਾ ਹੋਰ ਹੀ ਬਿਪਤਾ ਪਾ ਦੇਣੀ ਸਾਡੇ ਭਾਰੇ।
ਹਾਏ ਵੇ, ਮੇਰੇ ਗਿੱਟੇ ਨੂੰ ਪੀੜ ਬੜੀ ਹੋਣ ਡਈ ਓ।
ਹੋਣੀ ਆ, ਜੇ ਤੈਨੂੰ ਆਖਿਆ ਵੀ ਨਾ ਪੰਗੇ ਲਿਆ ਕਰ, ਤੂੰ ਕਿੱਥੇ ਹਟਦੀ ਆ?
ਮੈਨੂੰ ਲੱਗਦਾ ਗਿੱਟਾ ਮਚਕੋੜਿਆ ਗਿਆ ਈ।
ਚੱਲ ਕੋਈ ਨਹੀਂ, ਬਹਿ ਰੈਸਟ ਕਰ।
ਹਾਏ।
ਓ ਪੰਮੋ, ਓ ਮੈਡਮ।
ਹਾਂ।
ਉੱਠ, ਆ ਸੱਟ ਲਵਾ ਲਈ ਮਾਤਾ ਨੇ।
ਹਾਏ ਮੈਂ ਮਰ ਗਈ, ਕਿੱਦਾਂ ਲੱਗ ਗਈ ਆ?
ਆਏ ਗਿੱਟਾ ਸੁੱਜ ਗਿਆ ਇਹਦਾ। ਉਹ ਪਾਣੀ ਪਾਉਣ ਡਈ ਸੀ ਪਪੀਤਿਆਂ ਨੂੰ।
ਹਾਏ ਹਾਏ ਮਾਤਾ, ਤੈਨੂੰ ਮੈਂ ਆਖਿਆ ਸੀ ਨਾ ਵੀ ਬਹਿ ਜਾ ਰਮਾਨ ਨਾਲ। ਪਹਿਲਾਂ ਤੂੰ ਉਹ ਗੱਲ ਮਾਲ ਡੰਗਰ ਵੱਲ ਤੁਰ ਪਈ ਤੇ ਮੁੜ ਕੇ ਤੈਨੂੰ ਕਿੰਨੇ ਆਖਿਆ ਸੀਗਾ ਪਪੀਤਿਆਂ ਨੂੰ ਪਾਣੀ ਪਾ?
ਹਾਏ ਨੀ, ਮੈਂ ਤੇ ਚੱਲੀ ਧਾਰ ਕੱਢਣ ਸੀ ਤੇ ਉਹ ਸੁੱਕੇ ਸੀ ਬੂਟੇ ਤੇ ਮੈਂ ਕਿਹਾ ਚੱਲ ਪਾਣੀ ਪਾ ਦਿੰਨੀ ਆ।
ਚੱਲ ਬਹਿ ਜਾ ਇੱਥੇ, ਮੈਂ ਨਾ ਲਿਆਵਾਂ ਦਵਾਈ ਫੜ ਕੇ।
ਮੇਰੀ ਗੱਲ ਸੁਣ, ਹੁਣ ਪਾਣੀ ਪਾ ਪਪੀਤੇ ਲੱਗ ਜਾਣੇ ਆ?
ਵੇ ਪਾਣੀ ਪਾਵਾਂਗੇ ਤੇ ਲੱਗਣਗੇ।
ਚੱਲ ਠੀਕ ਆ ਮਾਤਾ।
ਹੈਂ, ਆਹ ਕੀ ਲੂਸਾ ਪਿਆ ਵਾ? ਹਾਏ ਮੈਂ ਮਰ ਜਾਂ।